ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਦਲਜੀਤ ਹੈ ਜੀ।
ਜੀ, ਕੀ ਕਹਿਣਾ ਚਾਹੋਗੇ, ਅੱਜ ਕਾਲੋਨੀ ਚ ਤੁਰੇ ਫਿਰਦੇ ਹੋ, ਕੀ ਕਾਰਨ ਕੀ ਹੈ?
ਸਰ, ਮੇਰੇ ਅਸੀਂ ਪਲਾਟ ਲਿਆ ਸੀ, ਅਸੀਂ 15 ਦੂਜਾ 2016 ਚ ਪਲਾਟ ਲਿਆ ਸੀਗਾ ਤੇ ਉਹ ਸਾਨੂੰ ਪਲਾਟ ਨਹੀਂ ਲੱਭ ਰਿਹਾ ਜੀ। ਵੈਸੇ ਮੰਨ ਲਓ ਜੋ ਵੀ ਉਹਦਾ ਅਸੀਂ ਰਜਿਸਟਰੀ ਸਾਡੇ ਕੋਲੇ ਹੈ, ਇੰਤਕਾਲ ਵੀ ਸਾਡਾ ਹੋਇਆ ਵਾ। ਮੈਂ ਇਹ ਪਲਾਟ ਲੈ ਕੇ ਬਾਹਰ ਚਲਾ ਗਿਆ ਸੀਗਾ, ਹੁਣ ਵੇਚਣ ਦੇ ਵਾਸਤੇ ਮੈਂ ਆਇਆ ਸੀ, ਬਾਹਰੋਂ ਆਇਆ ਸੀ, ਮਹੀਨਾ ਹੋ ਗਿਆ ਆਏ ਨੂੰ ਵੈਸੇ। ਪਰ ਮੈਂ ਸਾਰੀ ਪੜਤਾਲ ਕਰੀ ਜਾਂਦਾ, ਜੋ ਮੰਦੀ ਲਵਾ ਲਈ, ਮੈਨੂੰ ਆਪਣਾ ਨਾਂ ਹੀ ਨਹੀਂ ਲੱਭ ਰਿਹਾ ਪਲਾਟ 'ਚ। ਵੈਸੇ ਪਤਾ ਨਹੀਂ ਪਲਾਟ ਇੱਧਰ ਇਹਨਾਂ ਨੇ ਪਾਤਾ ਸੀ। 20 ਤਰੀਕ ਨੂੰ ਮੈਂ ਵਾਪਸ ਜਾਣਾ, 20 ਦਸੰਬਰ ਨੂੰ, ਤੇ ਮੇਰਾ ਸੌਦਾ ਹੋਇਆ ਵਾ, ਇੰਤਕਾਲ ਸਾਡਾ ਉਹ ਕਰਾਰਨਾਮਾ ਹੋਇਆ ਵਾ, ਪਲਾਟ ਲੱਭ ਨਹੀਂ ਰਿਹਾ।
ਇਹਦੇ ਸੰਬੰਧੀ ਮਿਲੇ ਤੁਸੀਂ ਕਿਸੇ ਨੂੰ?
ਮੈਂ ਇਹਦੇ ਪਟਵਾਰੀ ਨੂੰ ਸਾਰੇ ਸਾਰੇ ਮਿਲਿਆ ਜੀ, ਉਹ ਕੋਈ ਨਿਆਂ ਨਹੀਂ ਦੇ ਰਹੇ, ਵੈਸੇ ਕੋਈ ਸਮਝਾ ਨਹੀਂ ਰਿਹਾ ਮੈਨੂੰ ਵੈਸੇ ਵੀ।
ਸਰਕਾਰਾਂ ਬੜੇ ਦਾਅਵੇ ਕਰਦੀ ਵੀ NRI ਵਾਸਤੇ ਅਸੀਂ ਆਹ ਕਰਤਾ ਕਰ, ਕੀ ਲੱਗਦਾ?
ਹਾਂਜੀ ਹਾਂ, ਸਰਕਾਰ ਨਹੀਂ ਬਹੁਤ ਕਰਦੀ, ਪਰ ਮੇਰਾ ਅਸੀਂ ਬਾਹਰੋਂ ਆਏ ਆ, ਸਾਡਾ ਪਲਾਟ ਇੱਥੇ ਮੈਂ ਵੀ ਪਤਾ ਨਹੀਂ ਲੱਭ ਨਹੀਂ ਰਿਹਾ ਕਿੱਥੇ। ਮੈਨੂੰ ਕੋਈ ਪਲਾਟ ਲੱਭ ਦੇਵੇ, ਮੈਂ ਤਾਂ 5000 ਰੁਪਏ ਇਨਾਮ ਵੀ ਦੇ ਦੂੰਗਾ ਉਹਨੂੰ ਵੈਸੇ।
ਕੀ ਕੀ ਨਾਂ ਤੇ ਲਿਆ, ਕਿਹਦੇ ਤੋਂ ਸੀਗਾ ਜੀ?
ਇਹ ਅਸੀਂ ਸੂਰਤਮਾਨ ਤੋਂ ਲਿਆ ਸੀਗਾ ਜੀ, ਤੇ ਮੇਰੇ ਬੇਟੇ ਦੇ ਨਾਂ ਸ਼ਮਿੰਦਰ ਜੀ ਦੇ ਨਾਂ ਤੇ ਹੈ।
ਕਿੰਨੇ ਪੈਸਿਆਂ ਦਾ ਲਿਆ ਸੀ ਜੀ ਇੱਥੇ?
ਅਸੀਂ 7000 ਨੂੰ ਜੀ।
ਕਿੰਨੇ ਗਜ ਦਾ, ਕਿੰਨੇ ਦਾ ਜੀ?
ਇਹ ਸਾਡਾ 200 ਗਜ ਦਾ ਪਲਾਟ ਆ ਜੀ ਬਸ।
ਨਹੀਂ, ਤੁਸੀਂ ਉਹ ਪਲਾਟ ਵਲਿਆ ਹੋਇਆ ਸਾਰਾ?
ਨਹੀਂ ਜੀ, ਅਸੀਂ ਆਪ, ਹਾਂ ਹਾਂ, ਸਾਡਾ ਵਲਿਆ ਵਾ, ਜਿਹੜਾ ਅਸੀਂ ਅੱਧਾ ਅੱਧਾ ਪਲਾਟ ਲਿਆ ਸੀ, ਮੇਰਾ ਵਲਿਆ ਵਾ, ਦੂਜਾ ਨਹੀਂ ਵਲਿਆ ਵਾ।
ਕਿੰਨਾ ਕੁ ਚਿਰ ਹੋਇਆ ਤੁਹਾਨੂੰ ਬਾਹਰ ਆਏ ਨੂੰ ਤੇ ਕੀ ਕੀ ਉਦੋਂ ਬਾਅਦ ਕੀ ਕਾਰਵਾਈ ਕੀਤੀ ਇੱਥੇ ਆ ਕੇ?
ਮੈਂ 2016 ਦਾ ਪਲਾਟ ਲਿਆ ਜੀ, ਹੁਣ ਮੈਂ ਬਾਹਰ ਆਏ ਮਹੀਨਾ ਹੋ ਗਿਆ ਮੈਨੂੰ ਆਏ ਨੂੰ ਜੀ, ਤੇ 20 ਦਸੰਬਰ ਨੂੰ ਮੈਂ ਵਾਪਸ ਜਾਣਾ ਹੈ। ਤੇ ਪਰ ਮੈਂ ਸਾਰੀ ਪੜਤਾਲ ਕੀਤੀ, ਜਮਾਂ ਦੀ ਲਵਾਈ, ਪਰ ਮੈਨੂੰ ਪਟਵਾਰੀਆਂ ਕੋਲੇ ਵੀ ਗਿਆ, ਕੋਈ ਸਹੀ ਨਹੀਂ ਕਰ ਰਿਹਾ, ਕੋਈ ਦੱਸ ਨਹੀਂ ਰਿਹਾ ਮੈਨੂੰ ਕੋਈ ਬਸ।
ਨਹੀਂ, ਜਿਹੜਾ ਤੁਸੀਂ ਅੱਧਾ ਪਲਾਟ ਲਿਆ ਸੀ, ਉਸ ਪਲਾਟ ਤੁਹਾਨੂੰ ਉਹ ਨਹੀਂ ਮਿਲ ਰਿਹਾ ਨਾ?
ਹਾਂਜੀ, ਅੱਧਾ ਨਹੀਂ ਮਿਲ ਰਿਹਾ, ਹਾਂਜੀ।
ਬਾਕੀ ਪਲਾਟ ਤੁਹਾਡੇ ਨਾਮ ਹੋਵੇ?
ਦੂਜਾ ਪਲਾਟ 85 ਨਹੀਂ, ਉਹ ਤਾਂ ਬੰਦਾ ਬਠਿੰਡੇ ਦਾ ਹੀ ਵੇਚ ਕੇ ਚਲਾ ਗਿਆ ਨਾ।
ਜਿਹਤੋਂ ਲਿਆ ਉਹਨੂੰ ਮਿਲਿਆ ਜੀ ਕੋਈ ਕਲੋਨੀਆਂ ਜੀ?
ਅੱਛਾ, ਉਹਨੇ ਵੇਚਤਾ ਸੀ ਤੁਹਾਨੂੰ?
ਹਾਂਜੀ ਹਾਂ।
ਇੰਤਕਾਲ ਵਗੈਰਾ ਸਾਰਾ ਤੁਸੀਂ?
ਇੰਤਕਾਲ ਹੋਇਆ ਜੀ 30 ਤਰੀਕ ਦਾ, 30/9/16 ਦਾ ਇੰਤਕਾਲ ਵੀ ਹੋਇਆ ਵਾ, ਨਕਲ ਮੇਰੇ ਕੋਲੇ ਹੈ ਜੀ ਉਹਦੀ।
ਪਰ ਤੁਹਾਡੇ ਕੋਲ ਤਾਂ ਰਜਿਸਟਰੀ ਵੀ ਹੈਗੀ ਹੈ ਜੀ ਫਿਰ।
ਰਜਿਸਟਰੀ ਵੀ ਹੈ, ਇੰਤਕਾਲ ਦੀ ਨਕਲ ਵੀ ਹੈ, ਪਰ ਪਲਾਟ ਇੱਥੇ ਰਿਕਾਰਡ 'ਚ ਕੋਈ ਉਹਦਾ ਨਾਂ ਨਹੀਂ ਬਸ, ਪਟਵਾਰੀ ਦੇ ਰਿਕਾਰਡ 'ਚ ਕੋਈ ਚੀਜ਼ ਨਹੀਂ ਲੱਭ ਰਹੀ ਬਸ।
ਵਿਭਾਗ ਦੇ ਰਿਕਾਰਡ ਚੋਂ ਗਾਇਬ ਹੈ।
ਹਾਂਜੀ ਹਾਂ।
ਕੀ ਨਾਂ ਕੀ ਬਈ ਤੁਹਾਡਾ?
ਮੇਰਾ ਨਾਮ ਦਲਜੀਤ ਜੀ।
ਤੁਸੀਂ ਕੀ ਕਰ ਕੀ ਰਹੇ ਸੀ ਤੇ ਕਾਲੋਨੀ ਦੇ ਤੁਸੀਂ?
ਮੇਰਾ ਹੀ ਪਲਾਟ ਲਿਆ ਸੀ, ਪਲਾਟ ਨਹੀਂ ਲੱਭ ਰਿਹਾ ਸੀ ਮੇਰਾ ਜੀ।
ਸਰ, ਇੱਕ ਗ੍ਰੀਨ ਵੈਲੀ ਦਾ ਪਲਾਟ ਦਾ ਮਾਮਲਾ ਹੈ ਸਾਹਮਣੇ, ਜੋ ਕਾਫੀ ਟਾਈਮ ਤੋਂ ਬੰਦਾ ਤਲਾਸ਼ ਕਰ ਰਿਹਾ ਤੇ ਨਾ ਤੇ ਜਿਹੜਾ, ਕੀ ਕਾਰਨ ਕੀ ਹੈ ਜੀ? 2016 ਦਾ।
ਇਹ ਰਕਬਾ ਹੁਸਨਰ ਦਾ ਪੈਂਦਾ, ਵੈਸੇ ਤਾਂ ਹੁਸਨਰ ਪਿੰਡ ਨਾਇਬ ਸਾਹਿਬ ਕੋਲੇ ਆ। ਕਾਰ ਦੀ ਪੜਤਾਲ ਕਰਾ ਲਈ ਆ, ਇਹਦੇ ਵਿੱਚ ਇੰਤਕਾਲ ਹੋ ਗਿਆ ਸੀਗਾ, ਪਰੰਤੂ ਇੰਤਕਾਲ ਟੈਸਟ ਐਂਟਰੀ ਦਾ ਹੋਣ ਕਰਕੇ ਜੋ ਜਮਾਬੰਦੀ ਬਣੀ 4 ਸਾਲ ਦੇ ਵਿੱਚ ਇਹ ਅੱਗੇ ਉਹਦੇ ਅਮਲ ਨਹੀਂ ਹੋਇਆ ਹੈਗਾ। ਇਹਦੀ ਅਸੀਂ ਇਹਦੀ ਦਰੁਸਤੀ ਕਰਕੇ ਸੈੱਟ ਕਰ ਦਿੰਦੇ ਰਿਕਾਰਡ 'ਚ।
ਸਰ, ਇੰਨੇ ਚਿਰ ਪੈਂਡਿੰਗ ਪਏ, ਉਹਦਾ ਕੀ ਕਾਰਨ ਕੀ ਬਣਿਆ?
ਨਹੀਂ, 4 ਸਾਲਾਂ ਬਾਅਦ ਚ ਬਣੇ ਨਹੀਂ, ਇਹ ਪੁਰਾਣੀ 16 ਦਾ ਸੀਗਾ ਜਦੋਂ, ਕਿਉਂਕਿ ਇੰਤਕਾਲ ਹੋ ਗਿਆ ਸੀਗਾ, ਪਰੰਤੂ ਟੈਸਟ ਐਂਟਰੀ ਵਾਲੇ ਇੰਤਕਾਲ ਉਹ ਆਪਣੇ ਆਪ ਚੱਕਦੇ ਨਹੀਂ, ਜਿਹੜੀ ਸੌਫਟਵੇਅਰ ਦੇ ਇੰਤਕਾਲ ਆ, ਕੰਪਿਊਟਰ ਚੱਕ ਜਾਂਦੇ ਆ। ਜੇ ਟੈਸਟ ਐਂਟਰੀ ਇੰਤਕਾਲ ਉਹ ਆਪਣੇ ਆਪ ਚੱਕੇ ਨਹੀਂ ਜਾਂਦੇ, ਉਹ ਇੰਤਕਾਲ ਅਮਲ ਹੋਣ ਤੋਂ ਰਹਿ ਗਿਆ ਜਾਂਦਾ।
ਕਦੋਂ ਤੱਕ, ਕਦੋਂ ਤੱਕ?
ਇਹ ਤਾਂ ਪਟਵਾਰੀ ਮੈਂ ਕਹਿਤਾ, ਉਹ ਦਰਜ ਕਰ ਦੂਗਾ, ਮਨਜ਼ੂਰ ਕਰਨਾ ਨਾਇਬ ਸਾਹਿਬ ਨੇ ਇਹ। ਠੀਕ ਹੈ, ਜਲਦੀ ਕਰਾ ਦਿਆਂਗੇ।